ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸੱਚੇ ਪਾਤਸ਼ਾਹ ਜੀਓ। ਧੰਨ ਧੰਨ ਮਾਤਾ ਗੁਜਰ ਕੌਰ, ਧੰਨ ਧੰਨ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਕਲਗੀਧਰ ਪਾਤਸ਼ਾਹ ਜੀਓ। ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਟਈਆ, ਕੀ ਦੁਮਾਨੀ ਮਹਾਮਾਨ ਹੋ। ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਟਈਆ, ਕੀ ਦੁਮਾਨੀ ਮਹਾਮਾਨ ਹੋ। ਨਿਰਜੁਰ ਨਰੂਪ ਹੋ, ਕੇ ਸੁੰਦਰ ਸਰੂਪ ਹੋ। ਨਿਰਜੁਰ ਨਰੂਪ ਹੋ, ਕੇ ਸੁੰਦਰ ਸਰੂਪ ਹੋ, ਕੇ ਭੂਪਨ ਕੇ ਭੂਪ ਹੋ, ਕੇ ਦਾਤਾ ਮਹਾਦਾਨ ਹੋ। ਕੇ ਭੂਪਨ ਕੇ ਭੂਪ ਹੋ, ਕੇ ਦਾਤਾ ਮਹਾਦਾਨ ਹੋ। ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਟਈਆ, ਕੀ ਦੁਮਾਨੀ ਮਹਾਮਾਨ ਹੋ। ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਟਈਆ, ਕੀ ਦੁਮਾਨੀ ਮਹਾਮਾਨ ਹੋ। ਵਿਦਿਆ ਕੇ ਵਿਚਾਰ ਹੋ, ਕੇ ਅਦਵ ਅਵਤਾਰ ਹੋ। ਵਿਦਿਆ ਕੇ ਵਿਚਾਰ ਹੋ, ਕੇ ਅਦਵ ਅਵਤਾਰ ਹੋ, ਕੇ ਸਿੱਧਤਾ ਕੀ ਸੂਰਤ ਹੋ, ਕੇ ਸੁਧਤਾ ਕੀ ਸ਼ਾਨ ਹੋ। ਕੇ ਸਿੱਧਤਾ ਕੀ ਸੂਰਤ ਹੋ, ਕੇ ਸੁਧਤਾ ਕੀ ਸ਼ਾਨ ਹੋ। ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਟਈਆ, ਕੀ ਦੁਮਾਨੀ ਮਹਾਮਾਨ ਹੋ। ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਟਈਆ, ਕੀ ਦੁਮਾਨੀ ਮਹਾਮਾਨ ਹੋ।
ਜੋਬਨ ਕੇ ਜਾਲ ਹੋ, ਕੇ ਕਾਲ ਹੂੰ ਕੇ ਕਾਲ ਹੋ। ਜੋਬਨ ਕੇ ਜਾਲ ਹੋ, ਕੇ ਕਾਲ ਹੂੰ ਕੇ ਕਾਲ ਹੋ, ਕੇ ਸਤਰਨ ਕੇ ਸੂਲ ਹੋ, ਕੇ ਮਿੱਤਰਨ ਕੇ ਪਰਾਣ ਹੋ। ਕੇ ਸਤਰਨ ਕੇ ਸੂਲ ਹੋ, ਕੇ ਮਿੱਤਰਨ ਕੇ ਪਰਾਣ ਹੋ। ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਟਈਆ, ਕੀ ਦੁਮਾਨੀ ਮਹਾਮਾਨ ਹੋ। ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਟਈਆ, ਕੀ ਦੁਮਾਨੀ ਮਹਾਮਾਨ ਹੋ। ਜੋਬਨ ਕੇ ਜਾਲ ਹੋ, ਕੇ ਕਾਲ ਹੂੰ ਕੇ ਕਾਲ ਹੋ। ਜੋਬਨ ਕੇ ਜਾਲ ਹੋ, ਕੇ ਕਾਲ ਹੂੰ ਕੇ ਕਾਲ ਹੋ, ਕੇ ਸਤਰਨ ਕੇ ਸੂਲ ਹੋ, ਕੇ ਮਿੱਤਰਨ ਕੇ ਪਰਾਣ ਹੋ। ਕੇ ਸਤਰਨ ਕੇ ਸੂਲ ਹੋ, ਕੇ ਮਿੱਤਰਨ ਕੇ ਪਰਾਣ ਹੋ। ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਟਈਆ, ਕੀ ਦੁਮਾਨੀ ਮਹਾਮਾਨ ਹੋ। ਨਿਰਜੁਰ ਨਰੂਪ ਹੋ, ਕੇ ਸੁੰਦਰ ਸਰੂਪ ਹੋ। ਨਿਰਜੁਰ ਨਰੂਪ ਹੋ, ਕੇ ਸੁੰਦਰ ਸਰੂਪ ਹੋ, ਕੇ ਭੂਪਨ ਕੇ ਭੂਪ ਹੋ, ਕੇ ਦਾਤਾ ਮਹਾਦਾਨ ਹੋ। ਕੇ ਭੂਪਨ ਕੇ ਭੂਪ ਹੋ, ਕੇ ਦਾਤਾ ਮਹਾਦਾਨ ਹੋ। ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਟਈਆ, ਕੀ ਦੁਮਾਨੀ ਮਹਾਮਾਨ ਹੋ। ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਟਈਆ, ਕੀ ਦੁਮਾਨੀ ਮਹਾਮਾਨ ਹੋ, ਮਾਨੀ ਮਹਾਮਾਨ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।